ਦੇ ਕਸਬਾ ਅਲਗੋਂ ਕੋਠੀ ਵਿਖੇ ਇੱਕ ਉਸ ਪਰਿਵਾਰ ਕੋਲ ਖੜੇ ਆ ਜਿੱਥੋਂ ਦੇ ਕਿ ਦੋ ਮਾਸੂਮ ਬੱਚੇ ਆ, ਇੱਕ ਬੱਚਾ ਅਪਾਹਜ ਤਾਂ ਦੂਸਰੀ ਜਿਹੜੀ ਉਹ ਛੋਟੀ ਧੀ ਬਿਲਕੁਲ ਹੀ ਜਿਹੜੀ ਛੋਟੀ, ਤੇ ਇਹਨਾਂ ਮਾਸੂਮ ਬੱਚਿਆਂ ਦੀ ਮਾਂ ਜਿਹੜੀ ਆ ਬੱਚਿਆਂ ਨੂੰ ਛੱਡ ਕੇ ਚਲੇ ਗਈ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਭਾਈ ਪ੍ਰਭਜੀਤ ਸਿੰਘ ਹੈ, ਪਿੰਡ ਅਲਗੋਂ ਕੋਠੀ।
ਕਿਹੜਾ ਪਿੰਡ ਜੀ? ਅੱਛਾ, ਕੀ ਗੱਲਬਾਤ ਹੋਈ ਸਾਰੀ?
ਗੱਲ ਭਾਜੀ ਫਾਦਰ ਦੀ ਡੈਥ ਹੋਈ ਤੇ ਫਾਦਰ ਦੀ ਡੈਥ ਤੋਂ ਬਾਅਦ ਛੇ ਤਰੀਕ ਨੂੰ ਭੋਗ ਪਿਆ ਤੇ ਬਾਰਾਂ ਤਰੀਕ ਨੂੰ ਮੈਂ ਚੱਲ ਜਾਣਾ ਕੰਮ ਤੇ, ਤੇ ਉੱਨੀ ਤਰੀਕ ਨੂੰ ਜਾਣੀ ਕਿ ਮੈਨੂੰ ਪਤਾ ਲੱਗਦਾ ਕਿ ਮੇਰੀ ਵਾਈਫ ਕਿਸੇ ਨਾਲ ਚਲ ਗਈ ਹੈ।
ਹੂੰ ਹੂੰ
ਮੈਨੂੰ ਮੇਰੀ ਦੀਦੀ ਨੇ ਮੈਨੂੰ ਫੋਨ ਕੀਤਾ, ਇਹਨਾਂ ਨੇ ਲਾਗੋਂ ਗੁਆਂਢੀਆਂ ਨੇ ਕਿ ਤੇ ਘਰੇ ਬੱਚੇ ਰੋਣ ਦੇ, ਤੇਰੀ ਕੋਈ ਵਾਈਫ ਹੈ ਨਹੀਂ ਘਰੇ।
ਹੂੰ
ਮੈਂ ਭਾਜੀ ਉੱਥੋਂ ਆਇਆ, ਉੱਥੋਂ ਆ ਕੇ ਫਿਰ ਅਸੀਂ ਲੱਭਣ ਦੀ ਬੜੀ ਕੋਸ਼ਿਸ਼ ਕੀਤੀ ਪਰ ਨਹੀਂ ਪਤਾ ਚੱਲਿਆ ਕਿੱਥੇ ਗਏ ਕਿੱਥੇ ਨਹੀਂ ਗਏ। ਤੇ ਭਾਜੀ ਮੈਂ ਇਸ ਟਾਈਮ ਇੰਨਾ ਕੁ ਪਰੇਸ਼ਾਨ ਹਾਂ, ਦੁਖੀ ਹਾਂ। ਆਹ ਮੇਰਾ ਬੱਚਾ ਹੈ, ਨਾ ਇਹਨੂੰ ਦਿਸਦਾ ਹੈ, ਨਾ ਇਹ ਬੋਲ ਸਕਦਾ, ਨਾ ਤੁਰ ਸਕਦਾ, ਨਾ ਇਹ ਬਹਿ ਸਕਦਾ।
ਹੂੰ
ਆ ਇਹਨੂੰ ਆਪਦੇ ਹੱਥ ਦਾ ਵੀ ਨਹੀਂ ਪਤਾ ਲੱਗਦਾ, ਆਪਣੇ ਹੱਥ ਦੇ ਦੰਦੀਆਂ ਖੁਦ ਵੱਢ ਲੈਂਦਾ।
ਹੂੰ
ਤੇ ਮੇਰੀ ਭਾਜੀ ਅਪੀਲ ਆ ਕੋਈ ਸੰਸਥਾ ਵਾਲਿਆਂ ਅਗਾੜੀ ਕਿ ਜੇ ਮੇਰੀ ਕੋਈ ਮੇਰੀ ਬਾਂਹ ਫੜ ਸਕਦਾ ਤੇ ਮੇਰੇ ਬੱਚੇ ਨੂੰ ਜੇ ਕੋਈ ਸੰਸਥਾ ਵਾਲੇ ਰੱਖ ਸਕਦੇ। ਪਰ ਭਾਜੀ ਮੇਰੀ ਆਂਦਰਾਂ ਜੀ ਨਹੀਂ ਕਰਦਾ, ਪਰ ਇਸ ਟਾਈਮ ਮੈਂ ਮਜਬੂਰ ਬਹੁਤ ਹਾਂ, ਕਿਉਂਕਿ ਜੇ ਇਹਨੂੰ ਮੈਂ ਨਹੀਂ ਕਿਤੇ ਛੱਡ ਕੇ ਜਾ ਸਕਦਾ, ਮੈਂ ਕਿਤੇ ਕੋਈ ਕੰਮ ਨਹੀਂ ਕਰਦਾ, ਦਿਹਾੜੀ ਦੱਪਾ ਨਹੀਂ ਕਰ ਸਕਦਾ, ਸਿਰ ਮੇਰੇ ਤੇ ਕਰਜ਼ਾ ਲੱਖ ਰੁਪਈਆ, ਤੇ ਮੈਂ ਧੀ ਆਪਦੀ ਔਖੀ ਸੌਖੀ ਪਾਲ ਸਕਦਾ ਲਾਗੇ ਬੰਨੇ ਕੰਮ ਲੱਭ ਕੇ, ਪਰ ਮੈਂ ਇਹਨੂੰ ਮੇਰੇ ਪੁੱਤ ਨੂੰ ਮੈਂ ਬੜਾ ਮਜਬੂਰ ਹੈ ਕਿ ਇਹਨੂੰ ਜੇ ਮੈਂ ਇਹਦੇ ਕੋਲ ਚੌਵੀ ਘੰਟੇ ਦੇ ਕੋਲ ਰਹਿਣਾ ਪੈਂਦਾ, ਇਹਨੂੰ ਪੰਜ ਮਿੰਟ ਵੀ ਕਿਸੇ ਬੰਨੇ ਛੱਡ ਕੇ ਜਾ ਨਹੀਂ ਸਕਦਾ। ਤੇ ਜੇ ਮੈਂ ਇੱਦਾਂ ਰਿਹਾ ਤੇ ਮੈਂ ਨਾ ਤੇ ਕੋਈ ਕੰਮ ਕਾਰ ਕਰ ਸਕਦਾ, ਇਹਨੂੰ ਰੋਟੀ ਪਾਣੀ ਖਵਾਉਣਾ ਵੀ ਮੈਨੂੰ ਮੁਸ਼ਕਲ ਹੋ ਜਾਣਾ। ਤੇ ਮੇਰੀ ਅਪੀਲ ਹੀ ਆ ਕੋਈ ਸੰਸਥਾ ਵਾਲੇ ਜੇ ਮੇਰੀ ਕੋਈ ਹੈਲਪ, ਮੇਰੀ ਬਾਂਹ ਫੜਨ। ਮੈਂ ਇਹ ਵੀ ਕਹਿਣਾ ਕਿ ਜੇ ਮੈਂ ਆਪਦੇ ਜਦੋਂ ਪੈਰਾਂ ਤੇ ਖੜਾ ਹੋ ਗਿਆ, ਮੈਂ ਆਪਦਾ ਪੁੱਤ ਵਾਪਸ ਲੈ ਵੀ ਆਊਂਗਾ ਉਹਨਾਂ ਕੋਲ, ਜੋ ਮੇਰੇ ਤੋਂ ਸਰਦਾ ਪੁਰਦਾ ਉਹ ਜਿੰਨਾ ਉਹ ਮੈਂ ਹੈਲਪ ਵੀ ਕਰੂੰਗਾ। ਪਰ ਇਸ ਟਾਈਮ ਮੈਂ ਜਿਹੜਾ ਬੜਾ ਮਜਬੂਰ ਆ, ਮੈਂ ਫਸਿਆ ਖਲੋਤਾ।
ਬੜੀ ਵੱਡੀ ਗੱਲ ਕਰ ਰਹੇ ਹੋ ਤੁਸੀਂ ਕੈਮਰੇ ਦੇ ਅੱਗੇ ਕਿ ਜਿਹੜਾ ਆਪਣੀਆਂ ਆਂਦਰਾਂ ਕਿਸੇ ਨੂੰ ਦੇ ਦੇਣੀਆਂ।
ਭਾਜੀ ਬੜਾ ਔਖਾ ਭਾਜੀ, ਭਾਵੇਂ ਵਿਕਲਾਂਗ ਹੈ ਜਿੱਦਾਂ ਮਰਜ਼ੀ ਆ, ਪਰ ਹੈ ਤੇ ਭਾਜੀ ਪੁੱਤ ਹੀ ਆ, ਹੈ ਤੇ ਭਾਜੀ ਆਂਦਰਾਂ ਹੀ ਆ।
ਹੂੰ
ਦਿਲ ਨਹੀਂ ਕਰਦਾ ਕਿਸੇ ਨੂੰ ਦੇਣ ਨੂੰ, ਪਰ ਭਾਈ ਇਸ ਟਾਈਮ ਮੈਂ ਮਜਬੂਰ ਬੜਾ, ਮੈਨੂੰ ਕੋਈ ਸਮਝ ਨਹੀਂ ਆਉਂਦੀ ਪਈ ਔਰ ਮੈਂ ਕਿੱਧਰ ਜਾਵਾਂ, ਕੀ ਕਰਾਂ। ਨਾ ਕੋਈ ਮੇਰਾ ਕੋਈ ਭੈਣ ਭਰਾ ਮੇਰੇ ਕੋਈ ਬਾਂਹ ਫੜਨ ਦਿਆ, ਨਾ ਕੋਈ ਮੇਰੇ ਕੋਈ ਕੋਈ ਘਰੇ ਆਉਂਦਾ, ਨਾ ਕੋਈ ਫੋਨ ਕਰਦਾ। ਮੈਂ ਕਿਹਨੂੰ ਕਵਾਂ, ਕੌਣ ਇਹਨੂੰ ਸਾਂਭੂਗਾ?
ਜੇ ਕੋਈ ਸੰਸਥਾ ਹੀ ਤੁਹਾਨੂੰ ਇੱਥੇ ਕੋਈ ਅ, ਸਹਾਰਾ ਦੇ ਦੇ, ਇੱਥੇ ਬੱਚੇ ਲਈ ਕੋਈ ਕੇਅਰ ਟੇਕਰ ਰੱਖ ਦੇ ਤੇ ਫਿਰ?
ਭਾਜੀ ਜਿੱਦਾਂ ਵੀ ਕੋਈ ਮੰਨ ਲਓ ਜੇ ਜਿੱਦਾਂ ਵੀ ਬਾਂਹ ਫੜਨ ਫੜ ਸਕਦੇ, ਯਾਨੀ ਕਿ ਮੈਂ ਇਹ ਆ ਕਿ ਮੈਂ ਕੋਈ ਲਾਗੇ ਬੰਨੇ ਕੰਮ ਲੱਭ ਲਾਂ ਜਿਹੜਾ ਮੈਂ ਆਪਦੇ ਬੱਚੇ ਧੀ ਆਪਦੀ ਪਾਲੀ ਜਾਵਾਂ, ਤੇ ਜੇ ਮੰਨ ਲਓ ਇੱਦਾਂ ਵੀ ਹੁੰਦਾ ਤਾਂ ਵੀ ਠੀਕ ਆ, ਤੇ ਜੇ ਕੋਈ ਸੰਸਥਾ ਵਾਲੇ ਲੈ ਵੀ ਜਾਂਦੇ ਆ ਤੇ ਤਾਂ ਵੀ ਠੀਕ ਆ, ਪਰ ਮੇਰੇ ਲਈ ਬੜਾ ਮੁਸ਼ਕਲ ਆ।
ਹੂੰ ਹੂੰ
ਪਰ ਮੈਂ ਇਸ ਟਾਈਮ ਮਜਬੂਰ ਆ, ਮੇਰੇ ਤੋਂ ਕੋਈ ਹੋਰ ਹੱਲ ਲੈਣੀ, ਮੈਂ ਮਜਬੂਰ ਹੋ ਕੇ ਗੱਲ ਕਹਿਣੀ ਮੈਨੂੰ ਕਹਿਣੀ ਪੈਣ ਡਈ ਆ।
ਹੂੰ ਤੇ ਪਤਨੀ ਹੀ ਜਿਹੜੀ ਤੁਹਾਡੀ ਪਤਨੀ ਜਦੋਂ ਚਲੇ ਜਾਂਦੀ ਹੈ ਫਿਰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ?
ਭਾਜੀ ਕੋਸ਼ਿਸ਼ ਕੀਤੀ ਹੈ ਜੀ, ਹਫ਼ਤਾ ਦਸ ਦਿਨ ਬਹੁਤ ਕੋਸ਼ਿਸ਼ ਕੀਤੀ ਹੈ, ਵੇਟ ਵੀ ਕੀਤੀ, ਚਲੋ ਆ ਜਾਊਗੀ ਫਿਰ ਵੀ ਕੋਈ ਗੱਲ ਨਹੀਂ, ਚਲੋ ਗਲਤੀ ਹੋ ਗਈ ਕੋਈ ਗੱਲ ਨਹੀਂ, ਦਰਖਾਸਤ ਵੀ ਦਿੱਤੀ ਹੈ, ਪਰ ਨਹੀਂ ਉਹਨਾਂ ਦਾ ਪਤਾ ਲੱਗਾ ਕੁਛ ਨਾ।
ਹੂੰ ਹੂੰ ਘਰ ਦੇ ਵਿੱਚ ਕੋਈ ਲੜਾਈ ਝਗੜਾ ਸੀ?
ਭਾਜੀ ਕੁਛ ਨਹੀਂ ਭਾਜੀ, ਤੁਸੀਂ ਇੱਥੇ ਕਹੇ ਵੀ ਗੁਆਂਢ ਨੂੰ ਪੁੱਛ ਸਕਦੇ ਜੀ। ਭਾਜੀ ਮੈਂ ਉਹਨੂੰ ਫੁੱਲਾਂ ਵਾਂਗੂ ਰੱਖਿਆ, ਜਿੰਨੀ ਮੇਰੀ ਔਕਾਤ ਸੀ ਮੈਂ ਉਹਦੀ ਔਕਾਤ ਤੋਂ ਵੱਧ ਰੱਖਿਆ, ਪਰ ਪਤਾ ਨਹੀਂ ਕਿਉਂ ਵੀ ਫਿਰ ਕੀ ਗੱਲ, ਜਾਂ ਜੇ ਕੋਈ ਮੈਨੂੰ ਇੱਕ ਵਾਰੀ ਕਹਿ ਦਿੰਦੀ ਕਿ ਮੈਂ ਜੇ ਕੋਈ ਗੱਲ ਸੀ ਮੈਨੂੰ ਦੱਸ ਦਿੰਦੀ ਕਿ ਮੈਂ ਨਹੀਂ ਖੁਸ਼ ਕਿੱਦਾਂ ਵੀ, ਪਰ ਤੁਸੀਂ ਇੱਥੇ ਕਹਿ ਨੂੰ ਵੀ ਪੁੱਛ ਸਕਦੇ ਸਕਦੇ ਮੈਂ ਉਹਨੂੰ ਜਿੰਨੀ ਮੇਰੀ ਔਕਾਤ ਸੀ ਮੈਂ ਔਕਾਤ ਤੋਂ ਵੱਧ ਰੱਖਿਆ, ਉਹਨੂੰ ਕਦੀ ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਆਉਣ ਦਿੱਤੀ।
ਹੂੰ ਜੇ ਅੱਜ ਵੀ ਉਹ ਵੀਡੀਓ ਵੇਖ ਕੇ ਵਾਪਸ ਆ ਜਾਂਦੀ ਹੈ ਤਾਂ?
ਆ ਜਾਂਦੀ ਭਾਜੀ ਤਾਂ ਵੀ ਠੀਕ ਆ, ਮੇਰਾ ਜਿਹੜਾ ਘਰ ਬਾਜੂ, ਮੇਰੇ ਬੱਚੇ ਰੁੱਲੋਂ ਬਚ ਜਾਣਗੇ।
ਹੂੰ ਹੂੰ
ਇਹ ਤੇ ਹੁਣ ਉਹਦੀ ਉੱਤੇ ਉੱਤੇ ਆ ਡਿਪੈਂਡ, ਕੀ ਚਾਹੁੰਦੀ ਕੀ ਨਹੀਂ ਚਾਹੁੰਦੀ।
ਹੂੰ
ਮੈਂ ਭਾਜੀ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਦੋ ਤਿੰਨ ਵਾਰੀ, ਚਲੋ ਇਹ ਦੋ ਵਾਰੀ ਤਾਂ ਚਲੋ ਇਹਨਾਂ ਨੇ ਪਤਾ ਲੱਗ ਗਿਆ, ਇੱਕ ਵਾਰੀ ਭਾਜੀ ਬੂਹਾ ਭੰਨਿਆ ਇਹਨਾਂ ਨੇ, ਪਰ ਫਿਰ ਮੈਨੂੰ ਸਮਝਾਇਆ ਕਿ ਜੇ ਤੂੰ ਵੀ ਇਹ ਕੰਮ ਕਰ ਲਿਆ ਤੇ ਮਾਂ ਨੇ ਤੇ ਧੱਕਾ ਦਿੱਤਾ ਦਿੱਤਾ ਤੇ ਲੋਕਾਂ ਨੇ ਕਹਿਣਾ ਕਿ ਪਿਓ ਵੀ ਇਦਾਂ ਰੋਲ ਨਹੀਂ ਛੱਡ ਗਿਆ ਬੱਚਿਆਂ ਨੂੰ।
ਹੂੰ
ਤੇ ਭਾਜੀ ਮੈਂ ਮਜਬੂਰ ਹਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ ਭਾਜੀ ਕਿ ਮੈਂ ਕੀ ਕਰਾਂ ਕੀ ਨਾ ਕਰਾਂ। ਬਾ ਮੇਰੀ ਅਪੀਲ ਹੈ ਸੰਸਥਾ ਵਾਲਿਆਂ ਅਗਾੜੀ ਕਿ ਜੇ ਤੇ ਮੇਰੇ ਪੁੱਤ ਕਿਤੇ ਮੇਰੀ ਬਾਂਹ ਫੜ ਲੈਣ, ਮੇਰਾ ਪੁੱਤ ਰੱਖ ਲੈਣ, ਮੇਰਾ ਪੁੱਤ ਲੈ ਜਾਣ। ਮੈਂ ਇਹ ਆ ਕਿ ਮੈਂ ਆਪਦੀ ਧੀ ਪਾਲ ਦੂੰ ਔਖਾ ਸੌਖਾ ਹੋ ਕੇ।
ਹੁਣ ਇਹਨਾਂ ਨੂੰ ਜਿਹੜਾ ਅ, ਅ, ਇੱਕ ਪਿਓ ਲਈ ਜਿਹੜਾ ਬੱਚੇ ਪਾਲਣੇ ਬੜੇ ਔਖੇ ਹੁੰਦੇ, ਤੇ ਹੁਣ ਇਹਨਾਂ ਨੂੰ ਕਿਸ ਤਰ੍ਹਾਂ ਫਿਰ ਰੋਟੀ ਪਾਣੀ ਦਾ ਚੱਲਦਾ?
ਰੋਟੀ ਭਾਜੀ ਮੇਰੇ ਲਾਗੇ ਆਪਣੇ ਤਾਈ ਦੀ ਭੈਣ ਹੈ, ਗੁੜੀਆ ਸਿਸਟਰ ਜਾਣੀ ਮੇਰੀ, ਬਸ ਸਾਨੂੰ ਰੋਟੀ ਪਾਣੀ ਮੈਨੂੰ ਉਹ ਦੇਣ ਦੀ, ਮੇਰੇ ਬੱਚਿਆਂ ਨੂੰ ਵੀ ਰੋਟੀ ਪਾਣੀ ਉਹ ਦੇਣ ਦੀ ਆ।
ਹੂੰ
ਤੁਹਾਨੂੰ ਪਤਾ ਭਾਈ ਜਿੱਦਾਂ ਮਰਜ਼ੀ ਆ, ਪਰ ਫਿਰ ਉਹਦੇ ਵੀ ਬੱਚੇ, ਉਹਦਾ ਵੀ ਪਰਿਵਾਰ ਆ, ਪਰ ਫਿਰ ਵੀ ਮੇਰੇ ਉਹ ਜਿੰਨੇ ਜੋਗਾ ਮੈਨੂੰ ਮੈਨੂੰ ਸਾਂਭਣ ਦੀ ਆ।
ਹੂੰ
ਮੈਂ ਤੇ ਉਹਦਾ ਵੀ ਬੜਾ ਧੰਨਵਾਦ ਕਰਦਾ, ਜੇ ਉਹ ਨਾ ਹੁੰਦੀ ਤਾਂ ਹੋ ਸਕਦਾ ਹੈ ਕਿ ਮੈਂ ਆਪਣੇ ਆਪ ਨੂੰ ਕੁਛ ਕਰ ਲੈਂਦਾ।
ਕੋਈ ਮੋਬਾਈਲ ਨੰਬਰ ਚੱਲਦਾ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤੇ?
ਹਾਂਜੀ ਭਾਈ ਚੱਲਦਾ ਜੀ, ਛਿਆਨਵੇਂ ਸਤਵੰਜਾ ਅਠਾਨਵੇਂ ਬਾਈ ਬਤਾਲੀ ਤੇ ਇਕਾਨਵੇਂ ਜ਼ੀਰੋ ਪੈਂਤੀ ਨੱਬੇ ਸੱਤ ਬਾਨਵੇਂ।
ਹੂੰ ਇੱਕ ਵਾਰ ਫਿਰ ਬੋਲ ਦਿਓ ਨੰਬਰ।
ਛਿਆਨਵੇਂ ਸਤਵੰਜਾ ਅਠਾਨਵੇਂ ਬਾਈ ਬਤਾਲੀ ਇਕਾਨਵੇਂ ਜ਼ੀਰੋ ਪੈਂਤੀ ਨੱਬੇ ਸੱਤ ਬਾਨਵੇਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਭਾਜੀ ਜੇ ਮੇਰੀ ਹੈਲਪ ਕੀਤੀ ਜਾਵੇ ਥੋੜ੍ਹੀ ਬਹੁਤੀ, ਮੇਰੇ ਸਿਰ ਤੇ ਕਰਜ਼ਾ ਹੈ ਕਿ ਮੈਂ ਕਰਜ਼ਾ ਲਾਹ ਕੇ ਕਿੱਦਾਂ ਵੀ ਕਰਕੇ ਇੱਕ ਮੇਰੀ ਸੰਸਥਾ ਵਾਲਿਆਂ ਨੂੰ ਕਹਿਣ ਨੂੰ ਅਪੀਲ ਹੈ, ਜੇ ਉਹਨਾਂ ਉਹਨਾਂ ਤੱਕ ਵੀਡੀਓ ਪਹੁੰਚਦੀ ਹੈ ਤੇ ਮੇਰੀ ਹੈਲਪ ਜ਼ਰੂਰ ਕੀਤੀ ਜਾਵੇ। ਮੈਂ ਬੜਾ ਮਜਬੂਰ ਹੋ ਕੇ ਮੈਨੂੰ ਗੱਲ ਕਹਿਣੀ ਪੈਂਦੀ ਹੈ, ਪਰ ਮੇਰੇ ਹੋਰ ਮੈਨੂੰ ਭਾਜੀ ਕੋਈ ਰਾਹ ਨਹੀਂ ਦਿਸਦਾ ਪਿਆ ਮੈਂ ਕੀ ਕਰਾਂ ਕੀ ਨਾ ਕਰਾਂ। ਤੇ ਬਾਕੀ ਮੈਂ ਬੱਚੇ ਦੀ ਮਾਂ ਨੂੰ ਕਹਿਣਾ ਚਾਹੂੰਗਾ ਕਿ ਰਾਜ ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ, ਤੈਨੂੰ ਕਿਹੜੀ ਚੀਜ਼ ਦੀ ਤੰਗੀ ਸੀ? ਤੂੰ ਸੁੱਖਾ ਸੁੱਖ ਸੁੱਖ ਕੇ ਧੀ ਲਈ, ਪਰ ਧੀ ਨੂੰ ਇਦਾਂ ਰੋਲ ਨਹੀਂ ਛੱਡ ਗਈ ਕਾਹਤੋਂ, ਕਿਉਂ? ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਅੱਜ ਤੂੰ ਚੱਲ ਤੇ ਗਈ ਆਂ, ਪਰ ਤੂੰ ਕਿਸੇ ਟਾਈਮ ਤੇ ਪਛਤਾਉਣਾ ਹੈ ਤੂੰ ਕੀ ਕਰ ਬੈਠੀ ਆਂ। ਵਾ ਹੱਸਦਾ ਵਸਦਾ ਤੂੰ ਘਰ ਉਜਾੜ ਗਈ ਆਂ, ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ।
ਜੇ ਉਹ ਵੀਡੀਓ ਨੂੰ ਦੇਖੇ ਤਾਂ ਵਾਪਸ ਆਉਣ ਲਈ ਕਵੇ ਤਾਂ ਤੁਸੀਂ ਐਕਸੈਪਟ ਕਰ ਲੋਗੇ?
ਭਾਜੀ ਅੱਜ ਦਿੱਤਾ ਵੀ ਠੀਕ ਹੈ, ਕੋਈ ਗੱਲ ਨਹੀਂ, ਮੈਂ ਤਾਂ ਫਿਰ ਵੀ ਕੋਈ ਚੱਕਰ ਨਹੀਂ ਜਾਜੂਗੀ ਤੇ, ਪਰ ਜਿਹਨੂੰ ਭਾਜੀ ਮਹੀਨਾ ਹੋ ਗਿਆ ਉਹਨੇ ਤੁਹਾਨੂੰ ਪਤਾ ਕਿੱਥੋਂ ਆਉਣਾ।
ਸੋ ਤੁਸੀਂ ਇਸ ਦੁਖੀ ਪਿਤਾ ਦੀ ਜਿਹੜੀ ਆ ਪੂਰੀ ਤਰ੍ਹਾਂ ਕਹਾਣੀ ਸੁਣ ਲਈ ਆ ਕਿ ਕੀ ਕਹਾਣੀ ਆ। ਕਿਸੇ ਵੀ ਮਾਂ ਜਾਂ ਪਿਓ ਦਾ ਇੰਨਾ ਵੱਡਾ ਦਿਲ ਨਹੀਂ ਹੁੰਦਾ ਕਿ ਉਹ ਆਪਣੀਆਂ ਆਂਦਰਾਂ ਜਿਹੜੀਆਂ ਉਹ ਕਿਸੇ ਨੂੰ ਕਵੇ ਕਿ ਲੈ ਵੀ ਤੂੰ ਪਾਲ ਦੇ ਜਾਂ ਉਹਨੂੰ ਵੱਖ ਕਰੇ ਆਪਣੇ ਤੋਂ। ਪਰ ਕਹਾਣੀ ਹੀ ਕੁਛ ਐਸੀ ਬਣ ਗਈ ਇਸ ਪਰਿਵਾਰ ਦੀ ਕਿ ਮਜਬੂਰ ਹੋ ਕੇ ਜਿਹੜਾ ਉਹ ਬਾਪ ਨੂੰ ਵੀ ਕਹਿਣਾ ਪਿਆ ਕਿ ਮੇਰੇ ਜਿਹੜਾ ਉਹ ਪੁੱਤ ਆ ਉਹ ਕੋਈ ਸੰਸਥਾ ਜਿਹੜਾ ਐਕਸੈਪਟ ਕਰ ਲੇ, ਦੇਖਭਾਲ ਕਰੇ ਜਾਂ ਕੋਈ ਸੰਸਥਾ ਥੋੜ੍ਹਾ ਬਹੁਤਾ ਖਰਚਾ ਦੇਵੇ ਤੇ ਕੇਅਰ ਟੇਕਰ ਜਿਹੜਾ ਇੱਥੇ ਰੱਖ ਦੇਵੇ। ਕਿਉਂਕਿ ਜੇ ਪਿ- ਪਿਤਾ ਕਿਤੇ ਜਾਂਦਾ ਬਾਹਰ ਕੰਮ ਕਰਨ ਤਾਂ ਬੱਚਿਆਂ ਨੂੰ ਜਿਹੜਾ ਉਹ ਖਾਣ ਪਾਣ ਕਿੱਥੋਂ ਆਊਗਾ ਜਾਂ ਪੈਸਾ ਕਿੱਥੋਂ ਆਊਗਾ? ਤਾਂ
ਭਾਜੀ ਮੇਰੇ ਤੋਂ ਦਵਾਈ ਲਿਆਉਣ ਨੂੰ ਪੈਸੇ ਨਹੀਂ ਹੈਗੇ, ਇਹਦੀ ਦਵਾਈ ਚੱਲਦੀ ਹੈ, ਦੌਰੇ ਪੈਂਦੇ ਆ।
ਹੂੰ
ਮੈਂ ਫੜ ਤੜਾ ਕੇ ਦਵਾਈ ਇਹਦੀ ਲਿਆਂਦੀ ਕੱਲ੍ਹ ਜਾ ਕੇ। ਮੈਂ ਇਸ ਟਾਈਮ ਇੰਨਾ ਇੰਨਾ ਜ਼ਿਆਦਾ ਮੈਂ ਮਜਬੂਰ ਹੋਇਆ ਪਿਆ ਕਿ ਮੇਰਾ ਜ਼ਿਆਦਾ ਇੰਨੇ ਦੇ ਇੱਦਾਂ ਦੇ ਹਾਲਾਤ ਹੋਏ ਪਏ ਆ।
ਤਾਂ ਹੁਣ ਆਪਾਂ ਗੱਲਬਾਤ ਉਸ ਭੈਣ ਨਾਲ ਵੀ ਕਰਦੇ ਹਾਂ ਜੋ ਕਿ ਇਹਨਾਂ ਦੀ ਗਵਾਂਢ ਵਿੱਚ ਰਹਿੰਦੇ ਆ ਜਾਂ ਕੋਈ ਇਹਨਾਂ ਦੇ ਰਿਸ਼ਤੇਦਾਰ ਆ, ਉਹ ਵੀ ਜਾਣਦੇ ਆ ਆਪਾਂ। ਤਾਂ ਜਿਹੜਾ ਉਹ ਇਸ ਬੱਚੇ ਦੀ ਫਿਲਹਾਲ ਦੇਖਭਾਲ ਕਰਦੀ, ਪਰ ਕਿੰਨਾ ਕੁ ਚਿਰ ਕਰੂਗੀ ਇਹ ਤੇ ਆਪਾਂ ਉਹਨਾਂ ਤੋਂ ਜਾਣਦੇ ਹਾਂ। ਹਾਂਜੀ, ਕੀ ਨਾਂ ਭੈਣ ਜੀ ਤੁਹਾਡਾ?
ਮਨਵੀਰ ਕੌਰ, ਅਲਗੋਂ ਕੋਠੀ ਵੀਰ ਜੀ।
ਕਿਹੜਾ ਪਿੰਡ ਤੁਹਾਡਾ? ਅੱਛਾ, ਤੇ ਤੁਸੀਂ ਕੀ ਲੱਗਦੇ ਹੋ ਇਸ ਪਰਿਵਾਰ ਦੇ?
ਵੀਰ ਜੀ, ਮੈਂ ਇਹਨਾਂ ਦੇ ਤਾਇਆ ਜੀ ਦੀ ਬੇਟੀ ਹਾਂ, ਲਾਗੇ ਵੀ ਮੇਰਾ ਘਰ ਵਾ।
ਹੂੰ ਹੂੰ
ਹਾਂਜੀ, ਤੇ ਫਿਰ ਉਦੋਂ ਦੇ ਜਦੋਂ ਦੇ ਭਾਬੀ ਜੀ ਚਲੇ ਗਏ ਆ, ਉਦੋਂ ਦਾ ਇਹਨਾਂ ਦਾ ਵਿਚਾਰਿਆਂ ਦਾ ਗੁੜੀਆ ਦੀ ਦੇਖਭਾਲ ਮੈਂ ਕਰਨ ਦਈ ਆ, ਵੀਰ ਜੀ ਨੂੰ ਰੋਟੀ ਦੇਣ ਦਈ ਆ।
ਹੂੰ ਹੂੰ
ਤੇ ਵੀਰ ਜੀ ਨੇ ਇਹੋ ਜਿਹੇ ਸਟ੍ਰੈਸ ਦੇ ਵਿੱਚ ਆ ਕੇ ਦੋ ਤਿੰਨ ਵਾਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਬੜੀ ਮੁਸ਼ਕਲ ਨਾਲ ਵੀਰ ਨੂੰ ਬਚਾਇਆ ਵਾ, ਕਿਉਂਕਿ ਇੱਕ ਤਾਂ ਵੀਰ ਦੇ ਸਿਰ ਤੇ ਕਰਜ਼ਾ, ਉੱਤੋਂ ਇਹੋ ਜਿਹੀ ਮੁਸੀਬਤ ਇਹਦੇ ਗਲ ਪੈ ਗਈ ਵਿਚਾਰੇ ਦੇ ਵੀ ਇਹਨੂੰ ਨਾ ਇਹ ਛੱਡ ਕੇ ਬੱਚਿਆਂ ਨੂੰ ਕਿਤੇ ਜਾਣ ਜੋਗਾ, ਨਾ ਕੋਈ ਹੋਰ ਕਾਰੋਬਾਰ ਦਾ ਹੀ ਕੋਈ ਸਾਧਨ ਹੈਗਾ ਵੀ ਜਿਹੜਾ ਲਾਗੇ ਬੰਨੇ ਇਹ ਕਰ ਲਵੇ।
ਹੂੰ ਹੂੰ
ਫੈਕਟਰੀ ਦੇ ਵਿੱਚ ਵੀਰ ਕੰਮ ਕਰਦਾ ਸੀਗਾ।
ਤੇ ਇਸ ਕਰਕੇ ਬੜੀ ਮੁਸ਼ਕਲ ਆਈ ਹੋਈ ਹੈ ਜੀ, ਬਹੁਤ ਜ਼ਿਆਦੀ।
ਤੇ ਤੁਹਾਡੇ ਆਪਣੇ ਵੀ ਬੱਚੇ ਆ?
ਹਾਂਜੀ, ਮੇਰੇ ਆਪਣੇ ਛੋਟੇ ਛੋਟੇ ਬੱਚੇ ਆ। ਇੱਕ ਬੱਚਾ ਮੇਰਾ ਵੀ ਥੋੜਾ ਵਿਕਲਾਂਗ ਆ ਤੇ ਇਸ ਕਰਕੇ ਤਿੰਨ ਬੱਚੇ ਮੇਰੇ ਆ।
ਹੂੰ
ਮੈਂ ਉਹਨਾਂ ਦੀ ਵੀ ਦੇਖਭਾਲ ਕਰਦੀ, ਗੁੜੀਆ ਦੀ ਵੀ ਕਰਦੀ, ਪਰ ਮੇਰੇ ਲਈ ਮੁਸ਼ਕਲ ਦੀ ਘੜੀ ਆ ਕਿ ਮੈਂ ਕਿੰਨੀ ਕੁ ਦੇਰ ਤੱਕ ਇਹਨਾਂ ਦੀ ਦੇਖਭਾਲ ਕਰ ਲਾਂਗੀ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਵੀਰ ਦੀ ਮਦਦ ਕੀਤੀ ਜਾਵੇ। ਇੱਕ ਤਾਂ ਵੀਰ ਦੇ ਸਿਰ ਤੇ ਕਰਜ਼ਾ ਬਹੁਤ ਆ ਤੇ ਸੰਸਥਾ ਕੋਈ ਜਿਹੜੀ ਆ, ਕੋਈ ਇਹਦੀ ਵਿਚਾਰੇ ਦੀ ਹੈਲਪ ਕਰੇ, ਇਹਦੇ ਬੱਚੇ ਨੂੰ ਐਕਸੈਪਟ ਕਰ ਲਵੇ ਤਾਂ ਕਿ ਇਹਨੂੰ ਵਿਚਾਰੇ ਨੂੰ ਆਪਦਾ ਕਾਰੋਬਾਰ ਫਿਰ ਜਿਹੜਾ ਆ ਆਪਣਾ ਮੁੜ ਤੋਂ ਕੋਈ ਨਾ ਕੋਈ ਕਰ ਸਕੇ।
ਹੂੰ ਹੂੰ।
ਬਹੁਤ ਮੁਸ਼ਕਲ ਆ ਜੀ ਵੀਰ ਜੀ।